ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Liberal TV Punjabi, ਲੋਕਾਂ ਦੀ ਆਵਾਜ਼ ਲੋਕਾਂ ਲਈ। ਹੁਣ ਤੱਕ ਦੀ ਸਭ ਤੋਂ ਵੱਡੀ ਨਿਊਜ਼ ਤੁਹਾਨੂੰ ਦੱਸ ਦਈਏ, ਕਿਸਾਨ ਯੂਨੀਅਨ ਦੇ ਨੇਤਾ ਭੁਪਿੰਦਰ ਸਿੰਘ ਮਾਨ ਇਸ ਤੋਂ ਪਿੱਛੇ ਹਟ ਗਏ ਨੇ, ਕਮੇਟੀ ਤੋਂ ਪਿੱਛੇ ਹਟ ਗਏ ਨੇ। ਵੱਡਾ ਫੈਸਲਾ ਉਹਨਾਂ ਨੇ ਲਿਆ ਹੈ। ਇੱਕ ਪਾਸੇ ਦੇਖੀਏ ਤਾਂ ਕਿਸਾਨ ਆਗੂ ਜਿਹੜੇ ਨੇ ਲਗਾਤਾਰ ਲੜ ਰਹੇ ਨੇ ਆਪਣੀ ਮੰਗਾਂ ਨੂੰ ਲੈ ਕੇ, ਸਰਕਾਰ ਦੇ ਸਾਹਮਣੇ ਵੀ ਰੱਖ ਰਹੇ ਨੇ ਤੇ ਹੁਣ ਜਿਹੜਾ ਮਸਲਾ ਸੁਪਰੀਮ ਕੋਰਟ ਵੀ ਜਾ ਚੁੱਕਿਆ ਹੈ। ਇਸ ਸਮੇਂ ਸਾਡੇ ਨਾਲ ਮੌਜੂਦ ਨੇ ਮਨਜਿੰਦਰ ਸਿੰਘ ਸਿਰਸਾ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਇਹੀ ਪੁੱਛਾਂਗੇ ਕਿ ਜਿਹੜਾ ਵੱਡਾ ਸਟੈਪ ਭੁਪਿੰਦਰ ਸਿੰਘ ਮਾਨ ਨੇ ਲਿਆ ਹੈ, ਕੀ ਲੱਗਦਾ ਹੈ? ਕਿਉਂਕਿ ਸੁਪਰੀਮ ਕੋਰਟ ਨੇ ਕਮੇਟੀ ਦਾ ਗਠਨ ਵੀ ਕੀਤਾ ਹੈ, ਚਾਰ ਮੈਂਬਰ ਉਹਦੇ ਵਿੱਚ ਰੱਖੇ ਨੇ, ਕਿਸਾਨ ਆਗੂ ਲਗਾਤਾਰ ਲੜ ਰਹੇ ਨੇ, ਪਰ ਇਸ ਦੇ ਵਿੱਚ ਇਹਨਾਂ ਦੇ ਇਸ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਦੇਖੋ, ਇਹ ਇੱਕ ਬਹੁਤ ਵੱਡੀ ਕਿਸਾਨੀ ਅੰਦੋਲਨ ਦੀ, ਕਿਸਾਨਾਂ ਦੀ ਜਿੱਤ ਹੋਈ ਆ। ਭੁਪਿੰਦਰ ਸਿੰਘ ਮਾਨ ਜਿਹੜਾ ਕੱਲ੍ਹ ਤੱਕ ਖੁਦ ਸਰਕਾਰ ਨੂੰ ਜਾ ਕੇ ਮੰਗ ਪੱਤਰ ਦੇ ਕੇ ਕਹਿ ਰਹੇ ਸੀ ਇਹ ਕਾਨੂੰਨ ਚੰਗੇ ਆ, ਜਦੋਂ ਸਰਕਾਰੀ ਤੌਰ ਤੇ ਉਹਨਾਂ ਨੂੰ ਮੈਂਬਰ ਬਣਾ ਦਿੱਤਾ ਗਿਆ, ਔਰ ਇਹ ਐ ਨਹੀਂ ਹੋਇਆ ਕਿ ਸੁਪਰੀਮ ਕੋਰਟ ਨੇ ਮਰਜ਼ੀ ਨਾਲ ਬਣਾਇਆ ਹੋਊਗਾ, ਸਰਕਾਰ ਤੇ ਨਾਮ ਦਿੱਤੇ ਹੋਣਗੇ, ਸੁਪਰੀਮ ਕੋਰਟ ਨੂੰ ਸੁਪਨਾ ਥੋੜ੍ਹਾ ਆ ਜਾਣਾ। ਜਦੋਂ ਹੁਣ ਲੋਕਾਂ ਨੂੰ ਸਮਝ ਆ ਗਿਆ ਔਰ ਭੁਪਿੰਦਰ ਸਿੰਘ ਮਾਨ ਨੂੰ ਕਿ ਲੋਕਾਂ ਦਾ ਰੋਹ, ਲੋਕਾਂ ਦਾ ਗੁੱਸਾ ਮੇਰੇ ਤੋਂ ਨਹੀਂ ਝੱਲਿਆ ਜਾਣਾ, ਔਰ ਇਸ ਕਿਸਾਨੀ ਅੰਦੋਲਨ ਦੇ ਖਿਲਾਫ ਉਹਨਾਂ ਨੇ ਖੜ੍ਹਾ ਹੋਣਾ ਠੀਕ ਨਹੀਂ ਸਮਝਿਆ। ਇੱਕ ਬਹੁਤ ਵੱਡੀ ਜਿੱਤ ਆ। ਔਰ ਅੱਜ ਹੀ ਬੀਜੇਪੀ ਨੇ ਵੀ ਇੱਕ ਬਿਆਨ ਦਿੱਤਾ ਕਿ ਕਿਸਾਨੀ ਦੇ ਬਿੱਲਾਂ ਦੇ ਹੱਕ ਦੇ ਅੰਦਰ ਕੋਈ ਪ੍ਰੋਗਰਾਮ ਨਹੀਂ ਕੀਤਾ ਜਾਊਗਾ। ਸੋ ਇੱਕ ਗੱਲ ਬੜੀ ਸਪਸ਼ਟ ਬੀਜੇਪੀ ਨੂੰ ਸਮਝ ਆ ਗਈ ਆ ਕਿ ਇਹ ਕਿਸਾਨੀ ਬਿੱਲਾਂ ਦੇ ਹੱਕ ਦੇ ਅੰਦਰ ਕੋਈ ਗੱਲ ਸੁਣਨਾ ਨਹੀਂ ਚਾਹੁੰਦਾ। ਭੁਪਿੰਦਰ ਮਾਨ ਅੱਜ ਛੱਡ ਕੇ ਗਿਆ ਹੈ, ਬਾਕੀ ਤਿੰਨ ਮੈਂਬਰ ਕੱਲ੍ਹ ਛੱਡ ਕੇ ਚਲੇ ਜਾਣਗੇ।
ਤੁਸੀਂ ਬੀਜੇਪੀ ਦੀ ਗੱਲ ਕੀਤੀ, ਉਹਦੇ ਬਿਆਨ ਦੀ ਗੱਲ ਕੀਤੀ। ਕੱਲ੍ਹ ਇੱਕ ਬੜਾ ਹੈਰਾਨ ਕਰਨ ਵਾਲਾ ਬਿਆਨ ਹੇਮਾ ਮਾਲਿਨੀ ਦਾ ਵੀ ਨਿਕਲ ਕੇ ਆਇਆ ਹੈ। ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਬੈਠੇ ਨੇ, ਅਸਲ ਦੇ ਵਿੱਚ ਉਹਨਾਂ ਨੂੰ ਪਤਾ ਹੀ ਨਹੀਂ ਕਿ ਕਾਨੂੰਨ ਕੀ ਨੇ ਤੇ ਇਹ ਕਾਨੂੰਨ ਦੇ ਉੱਤੋਂ ਸਮੱਸਿਆ ਕੀ ਨਿਕਲਦੀਆਂ ਆਉਂਦੀਆਂ ਨੇ, ਉਹ ਤੇ ਸਿਰਫ ਐਵੇਂ ਹੀ ਉੱਥੇ ਬੈਠੇ ਨੇ। ਇਹ ਅੰਦੋਲਨ ਐਡਾ ਵੱਡਾ ਹੋ ਗਿਆ, ਆਪਣੇ ਕਿਸਾਨ ਇੰਨੇ ਸ਼ਹੀਦ ਹੋ ਰਹੇ ਨੇ, ਤੇ ਇਹਦੇ ਵਿੱਚ ਤੁਸੀਂ ਬੀਜੇਪੀ ਜਿਹੜੇ ਲੀਡਰ ਹੈ ਉਹਨਾਂ ਦੇ ਇਹਨਾਂ ਬਿਆਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸ਼ਾਇਦ ਹੇਮਾ ਮਾਲਿਨੀ ਇੱਕ ਗੱਲ ਭੁੱਲ ਗਈ ਕਿ ਪਿਛਲੇ 1.5 ਮਹੀਨੇ ਤੋਂ ਸੰਨੀ ਦਿਓਲ ਲੁੱਕ ਕੇ ਬੈਠਾ ਹੈ। ਸ਼ਾਇਦ ਹੇਮਾ ਮਾਲਿਨੀ ਇਹ ਵੀ ਗੱਲ ਭੁੱਲ ਗਈ ਕਿ ਧਰਮਿੰਦਰ ਜਿਹੜਾ ਹੈ ਉਹ ਵੀ ਆਪਣੇ ਫਾਰਮ ਤੇ ਛੁਪ ਕੇ ਬੈਠਾ ਹੈ। ਜੇ ਇਹ ਕਿਸਾਨ ਨਹੀਂ, ਜਿੱਥੇ ਕਿਸਾਨ ਹੈਗੇ ਉੱਥੇ ਜਾ ਕੇ ਦੇਖ ਲੈ ਇੱਕ ਦਿਨ, ਪਤਾ ਲੱਗ ਜੂ ਕਿਸਾਨ ਕਿਹੜੇ ਹੁੰਦੇ ਨੇ। ਜਿਹੜਾ ਉਹਨੂੰ ਕਿਸਾਨ ਲੱਗਦਾ ਏ, ਹੋਰ ਤੇ ਛੱਡੋ, ਉਹ ਦਿੱਲੀ ਏਅਰਪੋਰਟ ਤੋਂ ਚੜ੍ਹ ਕੇ ਤੇ ਅੰਮ੍ਰਿਤਸਰ ਦੇ ਏਅਰਪੋਰਟ ਤੋਂ ਬਾਹਰ ਨਿਕਲ ਕੇ ਆ ਕੇ ਦੇਖ ਲਵੇ, ਪਤਾ ਲੱਗ ਜੂ ਕਿਸਾਨ ਕਿੱਥੇ ਨੇ। ਇਹ ਲੋਕ ਜਿਹੜੇ ਨੇ, ਇਹ ਬਾਰ-ਬਾਰ ਉਹਨਾਂ ਲੋਕਾਂ ਨੂੰ ਇਸਤੇਮਾਲ ਕਰਦੇ ਪਏ ਨੇ ਜਿਨ੍ਹਾਂ ਦੀ ਫੈਨ ਫੋਲੋਇੰਗ ਆ। ਉਹਨੂੰ ਇਹ ਨਹੀਂ ਪਤਾ ਕਿ ਤੁਹਾਡੀ ਨਾ ਫੈਨ ਰਹਿਣੀ ਨਾ ਫੋਲੋਇੰਗ ਰਹਿਣੀ ਹੁਣ। ਕੱਲ੍ਹ ਉਹਨੇ ਬਿਆਨ ਦਿੱਤਾ, ਮੈਂ ਤਾਂ ਰਾਤੀ ਦੇਖਿਆ ਸੀਗਾ, ਰਾਤ ਤੋਂ ਉਹਨੂੰ ਪਤਾ ਲੱਗ ਜੂ ਸਵੇਰ ਤੱਕ ਅੱਜ ਕੀ ਬਣੀਆਂ ਹੋਣਗੀਆਂ। ਤੁਸੀਂ ਕਿਸਾਨਾਂ ਦੇ ਜ਼ਖਮਾਂ ਦੇ ਉੱਤੇ ਜਦੋਂ ਨਮਕ ਛਿੜਕੋਗੇ ਨਾ, ਉਹਨਾਂ ਤੇ ਮਿਰਚਾਂ ਲਾਓਗੇ, ਤੇ ਫਿਰ ਕਿਸਾਨ ਦੀਆਂ ਚੀਕਾਂ ਨਿਕਲਣਗੀਆਂ ਤੇ ਤੁਹਾਡੇ ਵੀ ਕੰਨ ਪਾਟਣਗੇ।
ਤੇ ਕਿਸਾਨਾਂ ਨੇ ਕੱਲ੍ਹ ਦੱਸ ਵੀ ਦਿੱਤਾ, ਲੋਹੜੀ ਦਾ ਤਿਉਹਾਰ ਜਿਹੜੇ ਅਨੋਖੇ ਤਰੀਕੇ ਨਾਲ ਉਹਨਾਂ ਨੇ ਮਨਾਇਆ ਹੈ। ਕਾਲੇ ਕਾਨੂੰਨ ਜਿਹੜੇ ਬਣਾਏ ਗਏ ਨੇ, ਉਹਨਾਂ ਕਾਪੀਆਂ ਉਹਨਾਂ ਨੇ ਅੱਗ ਲਾ ਕੇ ਸੁੱਟ ਦਿੱਤੀਆਂ ਨੇ, ਦੱਸ ਦਿੱਤਾ ਕਿ ਸਾਨੂੰ ਇਹ ਬਿਲਕੁਲ ਨਹੀਂ ਚਾਹੀਦੇ। ਉਸ ਤੋਂ ਬਾਅਦ ਜਿਹੜਾ ਹੁਣ ਸੁਪਰੀਮ ਕੋਰਟ ਦਾ ਫੈਸਲਾ ਆਇਆ ਹੈ ਕਿ ਅਗਲੇ ਆਦੇਸ਼ਾਂ ਦੇ ਤੱਕ ਇਹ ਕਾਨੂੰਨ ਜਿਹੜੇ ਲਾਗੂ ਨਹੀਂ ਹੋਣਗੇ, ਰੋਕ ਲਾ ਦਿੱਤੀ ਗਈ ਹੈ, ਉਸ ਫੈਸਲੇ ਨੂੰ ਕਿਵੇਂ ਦੇਖਦੇ ਹੋ? ਕਿਤੇ ਲੱਗਦੀ ਹੈ ਕਿ ਕੋਈ ਉਮੀਦ ਦੀ ਕਿਰਨ ਹੈਗੀ ਹੈ?
ਨਹੀਂ, ਦੇਖੋ, ਮੈਂ ਉਸ ਰੋਕ ਨੂੰ ਕੋਈ ਬਹੁਤ ਰੋਕ ਸਮਝਦਾ ਨਹੀਂ। ਕਾਰਨ ਹੈ ਕਿ ਕਾਨੂੰਨ ਤੇ ਆਲਰੇਡੀ ਦੇਸ਼ 'ਚ ਲਾਗੂ ਹੋ ਚੁੱਕਿਆ ਹੈ। ਹੁਣ ਟੈਂਪਰੇਰੀ ਤੌਰ ਦੇ ਉੱਤੇ ਮੰਨ ਲਓ ਜੇ 2 ਦਿਨ ਨਹੀਂ ਲਾਗੂ, ਫਿਰ ਕੀ ਫਰਕ ਪੈਣਾ? ਕੋਈ ਫਰਕ ਨਹੀਂ ਪੈਂਦਾ। ਪਰ ਉਹਦਾ ਇੱਕ ਜ਼ਰੂਰ ਬੈਨੀਫਿਟ ਹੋਇਆ, ਰੋਕ ਲੱਗਣ ਨਾਲ, ਸੁਪਰੀਮ ਕੋਰਟ ਦੀ ਰੋਕ ਲੱਗਣ ਨਾਲ ਸਰਕਾਰ ਐਕਸਪੋਜ਼ ਹੋ ਗਈ।
ਬਈ ਇੱਕ ਗੱਲ ਤੇ ਮੂਲ ਤੌਰ ਤੇ ਸੁਪਰੀਮ ਕੋਰਟ ਨੇ ਮੰਨ ਲਈ ਨਾ ਵੀ ਜਿਹੜੀ ਗੱਲ ਕਿਸਾਨ ਕਹਿ ਰਹੇ ਸੀ ਬਿੱਲ ਠੀਕ ਨਹੀਂ ਹੈਗੇ, ਇਹਨੂੰ ਸਟੇ ਕਰੋ ਇੱਕ ਵਾਰਾਂ ਤੇ। ਜੇ ਬਿੱਲ ਪੂਰੇ ਠੀਕ ਹੁੰਦੇ, ਸੁਪਰੀਮ ਕੋਰਟ ਸਟੇ ਹੀ ਕਿਉਂ ਕਰਦੀ? ਤਾਂ ਸੁਪਰੀਮ ਕੋਰਟ ਨੇ ਇੱਕ ਗੱਲ ਦਾ ਤੇ ਜਵਾਬ ਦੇ ਦਿੱਤਾ ਨਾ ਕਿ ਬਿੱਲ ਠੀਕ ਨਹੀਂ ਹੈਗੇ। ਇਹ ਗੱਲ ਵੱਖਰੀ ਹੈ ਕਿ ਸੁਪਰੀਮ ਕੋਰਟ ਅੰਦਰੋਂ ਕੀ ਸੋਚ ਰਹੀ ਸੀ, ਉਹ ਬਾਅਦ ਦੀ ਗੱਲ ਆ। ਉਹਨੇ ਬਾਅਦ ਚ ਕੀ ਕਰਨਾ ਸੀ, ਉਹ ਵੀ ਆਪਾਂ ਗੱਲ ਨਹੀਂ ਅਜੇ ਵਿਚਾਰਦੇ। ਪਰ ਇੱਕ ਗੱਲ ਤੇ ਬੜੀ ਕਲੀਅਰ ਸਮਝ ਆ ਗਈ ਕਿ ਸਰਕਾਰ ਦੁਆਰਾ, ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਪਿਛਲੇ 20 ਸਾਲਾਂ 'ਚ ਦਾ ਮੈਂ ਹਿਸਟਰੀ ਨੂੰ ਜਾਣਦਾ, ਜਦੋਂ ਦਾ ਮੈਂ ਐਕਟਿਵਲੀ ਪਾਰਟਿਸਿਪੇਟ ਕਰ ਰਿਹਾ, ਇੱਕ ਵੀ ਦੇਸ਼ ਦਾ ਬਿੱਲ ਇਹੋ ਜਿਹਾ ਨਹੀਂ ਕਾਨੂੰਨ ਬਣਾਇਆ ਹੋਇਆ ਜਿਹਨੂੰ ਸੁਪਰੀਮ ਕੋਰਟ ਨੇ ਜਿੱਥੇ ਕੁਐਸਚਨ ਚਿੰਨ੍ਹ ਲਾਇਆ ਹੋਵੇ। ਪਹਿਲਾ ਬਿੱਲ ਆ। ਇਹਦਾ ਮਤਲਬ ਬੜਾ ਸਪਸ਼ਟ ਆ ਕਿ ਸਰਕਾਰ ਗਲਤ ਸੀ ਔਰ ਕਿਸਾਨ ਠੀਕ ਸੀ। ਇਹ ਕਿਸਾਨ ਹੱਕੀ ਨਹੀਂ, ਬਲਕਿ ਅੰਬਾਨੀ, ਅਡਾਨੀ, ਕਾਰਪੋਰੇਟ ਘਰਾਣੇ ਹੱਥੀਂ ਬਿੱਲ ਬਣਾਏ ਗਏ ਸੀਗੇ। ਇਸੇ ਕਰਕੇ ਸੁਪਰੀਮ ਕੋਰਟ ਨੂੰ ਵੀ ਇਹਨਾਂ ਦੇ ਉੱਤੇ ਸਟੇ ਲਾਉਣਾ ਪਿਆ।
ਸੁਪਰੀਮ ਕੋਰਟ ਨੇ ਰੋਕ ਜ਼ਰੂਰ ਲਗਾਈ ਹੈ, ਪਰ ਜਿਹੜੀ ਕਮੇਟੀ ਦਾ ਗਠਨ ਕੀਤਾ, ਜਿਹੜੇ ਸਦੱਸਿਆ ਉਹਦੇ ਵਿੱਚ ਰੱਖੇ ਗਏ ਨੇ, ਉਹਨਾਂ ਬਾਰੇ ਸੋਚ ਕੇ ਜਿਹੜੇ ਕਿਸਾਨ ਹੈ ਉਹ ਨਿਰਾਸ਼ ਨੇ ਕਿ ਇਹ ਜਿਹੜੇ ਸਦੱਸਿਆ ਇਹ ਤਾਂ ਪਹਿਲਾਂ ਹੀ ਇਹ ਕਾਨੂੰਨਾਂ ਦੇ ਬਾਰੇ ਚੰਗੀ ਤਰ੍ਹਾਂ ਜਾਣਦੇ ਨੇ, ਇਹਨਾਂ ਨੇ ਤਾਂ ਸਾਡੇ ਹੱਕ ਦੇ ਵਿੱਚ ਗੱਲ ਕਰਨੀ ਨਹੀਂ। ਫਿਰ ਉਸ ਤੋਂ ਬਾਅਦ ਕਿਵੇਂ ਦੇਖਦੇ ਹੋ ਤੁਸੀਂ? ਕਿਉਂਕਿ ਕੱਲ੍ਹ ਹੁਣ ਵੱਡੀ ਮੀਟਿੰਗ ਵੀ ਹੈ, ਪਿਛਲੀ ਮੀਟਿੰਗ ਦੇ ਵਿੱਚ ਦੱਸਿਆ ਗਿਆ ਕਿ ਅਗਲੀ ਮੀਟਿੰਗ 15 ਜਨਵਰੀ ਨੂੰ ਹੋਣੀ ਹੈ ਤੇ ਕਿਸਾਨ ਆਗੂ ਕਹਿ ਰਹੇ ਨੇ ਕਿ ਸਾਨੂੰ ਕੁਝ ਖਾਸ ਉਮੀਦ ਨਹੀਂ ਹੈਗੀ, ਕਿਉਂਕਿ ਸਰਕਾਰ ਨੇ ਪੱਲਾ ਝਾੜ ਦੇਣਾ ਕਿ ਹੁਣ ਤਾਂ ਤੁਹਾਡੇ ਲਈ ਕਮੇਟੀ ਬਣ ਗਈ, ਅਸੀਂ ਤੁਹਾਡੇ ਨਾਲ ਕੀ ਗੱਲ ਕਰਾਂਗੇ।
ਦੇਖੋ, ਸੁਪਰੀਮ ਕੋਰਟ ਦਾ ਫੈਸਲਾ, ਮਾਫ ਕਰਨਾ, ਭਾਵੇਂ ਸਾਨੂੰ ਸੁਪਰੀਮ ਕੋਰਟ ਜੇਲ੍ਹ ਭੇਜ ਦੇ, ਕੋਈ ਪਰਵਾਹ ਨਹੀਂ, ਪਰ ਸੱਚ ਜ਼ਰੂਰ ਬੋਲਾਂਗੇ। ਸੁਪਰੀਮ ਕੋਰਟ ਦਾ ਫੈਸਲਾ ਹਾਸੋਹੀਣਾ ਫੈਸਲਾ ਹੈ। ਕਹਿੰਦੇ ਜੀ ਆਹ ਚਾਰ ਮੈਂਬਰ ਦੱਸਣਗੇ, ਇਹ ਸਾਨੂੰ ਆ ਕੇ ਸਮਝਾਉਣਗੇ। ਸੁਪਰੀਮ ਕੋਰਟ ਕਹਿੰਦੀ ਆ ਇਹ ਸਾਨੂੰ ਆ ਕੇ ਸਮਝਾਉਣਗੇ ਕਿ ਇਹ ਕਾਨੂੰਨਾਂ 'ਚ ਕੀ ਕਮੀਆਂ ਨੇ ਤੇ ਕੀ ਚੰਗੀਆਂ ਚੀਜ਼ਾਂ ਨੇ। ਅਰੇ ਉਹਨਾਂ ਨੇ ਆ ਕੇ ਕੀ ਸਮਝਾਉਣਾ ਹੈ ਔਰ ਕਦੋਂ ਸਮਝਾਉਣਗੇ? ਲੋਕਾਂ ਤੋਂ ਰਾਏ ਲੈ ਕੇ, ਕਿਸਾਨ ਜਥੇਬੰਦੀਆਂ ਤੋਂ। ਉਹਨਾਂ ਦੀ ਰਾਏ ਤੇ ਪਹਿਲਾਂ ਅਖਬਾਰਾਂ 'ਚ ਛਪੀ ਪਈ ਆ, ਪੜ੍ਹ ਲਓ। ਉਹਨਾਂ ਦੇ ਅਖਬਾਰ ਤੇ ਹਰ ਟੀਵੀ 'ਚ ਔਰ ਅਖਬਾਰ 'ਚ ਪਈ ਆ। ਅਰੇ ਉਹਨਾਂ ਚੋਂ ਤੇ ਜਾ ਕੇ ਭੁਪਿੰਦਰ ਮਾਨ ਜਿਹੜਾ ਸੀ, ਉਹ ਤੇ ਖੇਤੀਬਾੜੀ ਮੰਤਰੀ ਨੂੰ ਜਾ ਕੇ ਰੈਜ਼ੋਲੂਸ਼ਨ ਤੇ ਆਪਣਾ ਦੇ ਕੇ ਆਇਆ, ਮਤਾ ਦੇ ਕੇ ਆਇਆ ਕਿ ਬੜਾ ਅੱਛਾ ਕਾਨੂੰਨ ਆ। ਇੱਕ ਮੈਂਬਰ ਜਿਹੜਾ ਉਹਦੇ ਚੋਂ, ਉਹ ਤੇ ਇੱਥੋਂ ਤਾਈਂ ਕਹਿ ਚੁੱਕਿਆ ਹੈ ਕਿ ਐਮਐਸਪੀ ਦੀ ਲੋੜ ਹੀ ਨਹੀਂ, ਐਮਐਸਪੀ ਦਾ ਆਲਟਰਨੇਟਿਵ ਹੋਰ ਕੋਈ ਹੋਣਾ ਚਾਹੀਦਾ, ਕਿਉਂ ਕਿਸਾਨਾਂ ਨੂੰ ਐਮਐਸਪੀ ਦਿੱਤੀ ਜਾਂਦੀ ਆ? ਉਹ ਇਹ ਕਹਿ ਚੁੱਕਿਆ ਤੇ ਸੁਪਰੀਮ ਕੋਰਟ ਉਹਨਾਂ ਦੀ ਅਖਬਾਰਾਂ ਹੀ ਪੜ੍ਹ ਲਵੇ। ਇਹ ਤੇ ਇੱਕ ਨੌਟੰਕੀ ਆ ਜਿਹੜੇ ਕਿਸਾਨਾਂ ਦੇ ਸਾਹਮਣੇ ਐਕਸਪੋਜ਼ ਹੋ ਗਈ ਆ ਕਿ ਉਹ ਸੋਚਦੇ ਸੀ ਕਿਸਾਨ ਭੋਲੇ ਭਾਲੇ ਹੈਗੇ ਆ, ਇਹ ਖਰੇ ਟਰੈਕਟਰਾਂ ਤੇ ਚੜ੍ਹਨਾ ਜਾਣਦੇ ਆ। ਇਹਨਾਂ ਦੇ ਬੱਚੇ ਅੱਜ ਲਾਅ ਬੈਰਿਸਟਰ ਨੇ, ਇਹਨਾਂ ਦੇ ਬੱਚੇ ਆਈਏਐਸ, ਆਈਪੀਐਸ ਨੇ। ਅੱਜ ਇਹ ਦੇਸ਼ ਦੇ ਬੱਚੇ ਦੇਸ਼ ਦੇ ਉਹਨਾਂ ਘਰਾਣਿਆਂ ਦੇ ਅੰਦਰ ਬੈਠੇ ਨੇ ਜਿਹੜੇ ਘਰਾਣੇ ਦਿਮਾਗ ਰੱਖਦੇ ਸੀਗੇ। ਸੋ ਕਿਸਾਨ ਨੂੰ ਤੁਸੀਂ ਬੇਵਕੂਫ ਨਾ ਸਮਝੋ।
ਸਿਰਸਾ ਸਾਹਿਬ, ਜਿਹੜੇ ਕਿਸਾਨ ਆਪਣੇ ਸੁਸਾਈਡ ਕਰ ਰਹੇ ਨੇ ਲਗਾਤਾਰ, ਅੱਜ ਸਟੇਜ ਤੇ ਵੀ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਜੀ ਮੌਜੂਦ ਸੀ, ਉਹਨਾਂ ਨੇ ਕਿਹਾ ਕਿ ਦੇਖੋ, ਸੁਸਾਈਡ ਕਰਨਾ ਕੋਈ ਹੱਲ ਨਹੀਂ ਹੈ। ਉਹਨਾਂ ਲਈ ਤੁਸੀਂ ਇੱਕ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਅਸੀਂ ਤੇ ਨੌਜਵਾਨਾਂ ਨੂੰ ਔਰ ਬਜ਼ੁਰਗਾਂ ਨੂੰ ਦੋਵਾਂ ਨੂੰ ਕਹਿਣਾ ਚਾਹੁੰਦੇ ਹਾਂ, ਸਾਡੀ ਕੌਮ ਜਿਹੜੀ ਹੈ ਮਾਰਸ਼ਲ ਕੌਮ ਆ। ਅਸੀਂ ਨਾ ਕਿਸੇ ਦੀ ਨਜਾਇਜ਼ ਜਾਨ ਲੈਂਦੇ ਆ ਤੇ ਨਾ ਹੀ ਆਪਣੀ ਨਜਾਇਜ਼ ਜਾਨ ਦਿੰਦੇ ਆ। ਅਸੀਂ ਲੜ ਕੇ ਮਰਨ ਵਾਲੇ ਲੋਕ ਆ। ਮੈਦਾਨ 'ਚ ਜਦੋਂ ਅਸੀਂ ਕੁੱਦਦੇ ਆ, ਭਾਵੇਂ 100 ਬੰਦੇ ਨਾਲ ਝੜਨਾ ਪੈ ਜੇ, ਪਰਵਾਹ ਨਹੀਂ ਕਰਦੇ। ਸਾਡੀ ਜਾਨ ਇਹੋ ਜਿਹੀ ਨਹੀਂ ਹੋਣੀ ਚਾਹੀਦੀ ਕਿ ਜਿਹੜੀ ਆਪਾਂ ਸੁਸਾਈਡ ਦਾ ਨਾਮ ਜਿਸ 'ਚ ਆਵੇ।
ਅੱਜ ਲੜਾਈ ਲੜਨ ਦੀ ਲੋੜ ਆ ਸਾਨੂੰ ਔਰ ਲੜਾਈ ਸਰਕਾਰ ਦੇ ਸਾਹਮਣੇ ਖਲੋ ਕੇ ਲੜਨ ਦੀ ਲੋੜ ਆ, ਆਪਣੀ ਹਿੱਕ ਡਾਹ ਕੇ ਲੜਨਾ ਆਪਾਂ। ਇਹ ਜਿਹੜੀਆਂ ਸੁਸਾਈਡ ਆ, ਮੈਂ ਤੇ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਐਸਾ ਕੋਈ ਕੰਮ ਨਾ ਕਰੋ। ਇੱਕ ਪਰਿਵਾਰ ਨੂੰ ਬਹੁਤ ਵੱਡਾ ਦੁੱਖ ਹੋ ਜਾਂਦਾ ਹੈ। ਦੂਜੀ ਗੱਲ ਆ, ਮੈਸੇਜ ਇਹ ਜਾਂਦਾ ਸ਼ਾਇਦ ਅਸੀਂ ਕਮਜ਼ੋਰ ਹਾਂ। ਅਸੀਂ ਕਮਜ਼ੋਰ ਨਹੀਂ ਹੈਗੇ। ਉਹਨਾਂ ਦਾ ਦੁੱਖ ਹੁੰਦਾ, ਉਸ ਵੇਲੇ ਦਰਦ ਹੁੰਦਾ, ਪੀੜਾ ਉਹਨਾਂ ਤੋਂ ਦੇਖੀ ਨਹੀਂ ਜਾਂਦੀ। ਪਰ ਕੋਈ ਗੱਲ ਨਹੀਂ, ਆਪਾਂ ਬੜੇ ਬੜੀ ਦਰਦ ਦੇਖੀ ਆ। ਗੁਰੂ ਸਾਹਿਬ ਨੇ ਆਪਣੇ ਚਾਰ ਸਾਹਿਬਜ਼ਾਦੇ ਨੂੰ ਆਪਣੇ ਅੱਖਾਂ ਦੇ ਸਾਹਮਣੇ ਜਾਂਦਿਆਂ ਦੇਖਿਆ ਹੈ, ਪਿਤਾ ਜੀ ਦੀ ਆਪਣੀ ਸ਼ਹਾਦਤ ਦੇਖੀ ਆ। ਆਪਾਂ ਉਸ ਕੌਮ ਦੇ ਵਾਰਸ ਹਾਂ, ਆਪਾਂ ਨੂੰ ਡਟ ਕੇ ਖੜੇ ਰਹਿਣਾ ਚਾਹੀਦਾ।
ਆਖਰੀ ਸਵਾਲ ਸਿਰਸਾ ਸਾਹਿਬ ਲਵਾਂਗਾ। ਤੁਸੀਂ ਦੇਖਿਆ ਗਿਆ ਕਿ ਪਿਛਲੀ ਮੀਟਿੰਗ ਦੇ ਦੌਰਾਨ ਵਿਗਿਆਨ ਭਵਨ ਦੇ ਬਾਹਰ ਵੀ ਲੰਗਰ ਦੀ ਸੇਵਾ ਜਿਹੜੀ ਲਗਾਤਾਰ ਚੱਲ ਰਹੀ ਹੈ, ਪਹਿਲਾਂ ਵੀ ਚੱਲ ਰਹੀ ਹੈ, ਸਿੰਘੂ ਬਾਰਡਰ ਤੇ ਵੀ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ, ਜਗ੍ਹਾ ਜਗ੍ਹਾ ਲੰਗਰ ਲੱਗੇ ਹੋਏ ਨੇ। ਕਿਸਾਨ ਅੰਦੋਲਨ ਹੋਰ ਲੰਬਾ ਜੇ ਹੁੰਦਾ ਚਲਾ ਜਾ ਰਿਹਾ, ਸੇਵਾਵਾਂ ਨੂੰ ਕਿਵੇਂ ਦੇਖਦੇ ਹੋ? ਐਵੇਂ ਚੱਲਦੀਆਂ ਰਹਿਣਗੀਆਂ ਲੰਗਰ ਦੀਆਂ ਸੇਵਾਵਾਂ?
ਇਹ ਅਕਾਲ ਪੁਰਖ ਦੀ ਬਖਸ਼ਿਸ਼ ਆ। ਇਹ ਜਿਹੜਾ ਕਿਸਾਨੀ ਅੰਦੋਲਨ ਆ ਨਾ, ਇਹ ਭਾਵੇਂ ਦੁਨੀਆ ਭਰ ਦੇ ਕਿਸਾਨ, ਦੇਸ਼ ਭਰ ਦੇ ਕਿਸਾਨ ਇਹ 'ਚ ਪਹੁੰਚੇ ਨੇ, ਕੋਈ ਆਂਧਰਾ ਤੋਂ ਵੀ ਆਇਆ, ਕੋਈ ਤਮਿਲਨਾਡੂ ਤੋਂ ਵੀ ਆ, ਕੋਈ ਹਰਿਆਣੇ ਤੋਂ ਵੀ ਆ, ਕੋਈ ਜੰਮੂ ਤੋਂ ਵੀ ਆ, ਪਰ ਇਹ ਕਿਸਾਨ ਅੰਦੋਲਨ ਜਿਹੜਾ ਲੜਿਆ ਜਾ ਰਿਹਾ, ਉਹ ਸਿੱਖ ਸਾਈਕੀ ਦੇ ਨਾਲ ਲੜਿਆ ਜਾ ਰਿਹਾ। ਇਹ ਅਕਾਲ ਪੁਰਖ ਦੀ ਬਖਸ਼ਿਸ਼ ਆ। ਇਹ ਲੰਗਰ 550 ਸਾਲ ਤੇ ਕਦੀ ਮਸਤਾਨੇ ਨਾ ਹੋਏ ਆ, ਨਾ ਹੋਣਗੇ। ਇਹ ਸਾਲ ਬਹਿਣਗੇ, ਸਾਲ ਬੈਠਾਂਗੇ। ਇਹ ਖਾਲੀ ਲੰਗਰ ਹੀ ਨਹੀਂ, ਸੌਣ ਦਾ ਇੰਤਜ਼ਾਮ ਆ ਇੱਥੇ, ਡਾਕਟਰਾਂ ਦਾ ਇੰਤਜ਼ਾਮ ਆ, ਦਵਾਈਆਂ ਦਾ ਇੰਤਜ਼ਾਮ ਆ, ਬੱਸਾਂ ਦਾ ਇੰਤਜ਼ਾਮ ਆ। ਪਰ ਅੱਜ ਵੀ ਕਿਸਾਨਾਂ ਦੀ ਜਿਹੜੀ ਵੀ ਸਾਡੀ ਮੰਗ ਹੋਊਗੀ, ਭਾਵੇਂ ਉਹ ਕਹਿਣਗੇ ਕਿ ਇੱਥੇ 5 ਲੱਖ ਬੰਦਿਆਂ ਦਾ ਲੰਗਰ ਰੋਜ਼ ਤਿਆਰ ਹੋਣਾ ਚਾਹੀਦਾ, 5 ਲੱਖ ਦਾ ਹੋਊਗਾ। ਜਦੋਂ ਤੱਕ ਕਹਿਣਗੇ ਉਦੋਂ ਤੱਕ ਹੋਊਗਾ। ਅਕਾਲ ਪੁਰਖ ਦੀ ਬੜੀ ਬਖਸ਼ਿਸ਼ ਆ ਗੁਰਦੁਆਰਾ ਬੰਗਲਾ ਸਾਹਿਬ ਸੀਸਗੰਜ ਤੇ, ਇਹ ਇਸੇ ਤਰ੍ਹਾਂ ਨਿਰੰਤਰ ਚੱਲਦੀਆਂ ਰਹਿਣਗੀਆਂ ਸੇਵਾਵਾਂ।
ਸਿਰਸਾ ਸਾਹਿਬ, ਧੰਨਵਾਦ।